ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਸੂਈ ਸਵਾਈ ਆ, ਤਾਜੀ ਸੂਈ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਗਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਚਵਾਈ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 99144 394।
ਪਿੰਡ ਚਾਟੀਵਿੰਡ ਤੇ ਸ਼ਹਿਰ ਅੰਮ੍ਰਿਤਸਰ ਹਨਾ?
ਪਿੰਡ ਚਾਟੀਵਿੰਡ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਉਹਦੇ ਨਾਲ ਹੀ ਵੱਡੀ ਗਾਂ ਵੇਚ ਗਈ ਫਿਰ?
ਹਾਂਜੀ, ਉਹ ਵੇਗੀ ਜੀ।
ਅੱਜ ਫੇਰ ਇੱਕ ਵੱਡੀ ਗਾਂ ਤੇ ਇੱਕ ਤੋਕੜ ਗੱਭਣ ਆ ਹਨਾ?
ਅੱਜ ਵੱਡੀ ਹੋਈ ਜੀ। ਹਾਂਜੀ।
ਠੀਕ ਆ। ਕਿੰਨੇ ਚਿਰ ਦੀ ਸੂਈ ਜੇ?
ਇਹ ਪਰਸੋਂ ਦੀ ਸੂਈ ਆ ਜੀ।
ਅੱਛਾ, ਤੇ
25 ਕਿਲੋ 24 ਕਿਲੋ ਦੇ ਲਾਗੇ ਬੰਨੇ ਬਹੁਤ ਤਿਆਰ ਹੈ।
ਤਿਆਰ ਮੌਕੇ ਤੇ 24-25 ਲੀਟਰ।
ਹਾਂਜੀ ਵੀਰ ਜੀ, ਹਾਂਜੀ।
ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹ ਕੋਈ 30 ਤੋਂ ਪਾਸ ਚੱਲੂਗੀ।
ਅੱਛਾ, ਤੇ ਬਾਕੀ ਇੱਕ ਵਾਰੀ ਥਣ ਤੁਹਾਨੂੰ ਇਹਦੇ ਲਾਗੇ ਤੇ ਦਿਖਾਈਏ। ਆ ਦੇਖ ਸਕਦੇ ਜੀ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ।
ਉਹ ਛੇ ਦੰਦ ਦੇ ਵਿੱਚ ਸੂਆ ਦੂਜਾ।
ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ।
ਬਿਜਲੀ ਘਰ ਹੀ ਬਣਿਆ ਪਿਆ ਹਰਪ੍ਰੀਤ ਜੀ।
ਖੋਲੋ ਹਾਂ ਫਿਰ, ਤੋਰੀਏ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਜੇ, ਸੋਹਣੀ ਵੈੜ ਆ ਉਤਰਾ। ਇਹ ਆ ਵੀ ਜਿਹਨੇ ਦੁੱਧ ਲਈ ਲੈਣੀ ਆ ਉਹ ਵੀਰ ਲਈ ਚੰਗੀ ਆ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਆਹ ਦੇਖ ਸਕਦੇ ਥੱਲਿਆਂ ਵੀ ਇੱਕ ਵਾਰੀ।
ਥੋੜਾ ਜਿਹਾ ਰੱਸੀ ਔਲ ਜੀ ਕਰਦੀ, ਉੱਥੇ ਖੁੱਲੀ ਰਹੀ।
ਠੀਕ ਹੈ ਜੀ।
ਉੱਦਾਂ
ਬਾਕੀ ਕਾਫੀ ਖੂਬਸੂਰਤ ਆ ਵੈੜ।
ਜਰਸੀ ਕ੍ਰੋਸ ਹੈ ਜੀ।
ਆਹ ਦੇਖ ਸਕਦੇ, ਰੱਸੀ ਦਾ ਥੋੜਾ ਜਿਹਾ ਕਰਦੀ ਹੈ। ਇੱਕ ਵਾਰੀ ਇੱਧਰ ਨੂੰ ਲਿਆਇਓ, ਫੇਰ ਉਧਰ ਨੂੰ ਤੋਰ ਦਿੰਦੇ ਆ। ਆਹ ਦੇਖ ਸਕਦੇ, ਰੱਸੀ ਦਾ ਥੋੜਾ ਘੱਟ ਤੁਰਦੀ ਹੈ।
ਮਗਰੋਂ ਅਰਥ ਮੜਾ
ਇਹ ਆ ਵੀ ਰੱਸੀ ਨਾਲ ਤੁਰਨ ਦੀ ਆਦਤ ਥੋੜੀ ਜਿਹੀ ਇਹਨੂੰ ਘੱਟ ਆ, ਦੇਖ ਸਕਦੇ ਆ ਆਪਾਂ।
ਖੁੱਲੀਆਂ ਰਹਿੰਦੀਆਂ ਫਾਰਮ ਤੇ।
ਬਾਕੀ ਸੂਈ ਬਿਲਕੁਲ ਤਾਜ਼ੀ ਆ, ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ। ਅੱਜ ਲੈ ਆਇਓ ਇੱਕ ਵਾਰੀ ਫੇਰ ਤੋਰ ਦਈਏ ਇੱਧਰ ਨੂੰ। ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਪੂਰੀਆਂ ਚੰਗੀਆਂ। ਇਹ ਆ ਵੀ ਛੋਟੇ ਹੱਥ 'ਚ ਇਕੱਲੀ ਮਸਾਂ ਪੂਰੀ ਆਊਗੀ, ਸੌਖੀ ਚੱਲ ਜੂਗੀ। ਲੈ ਜਾਓ ਵੀਰ ਜੀ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਕੋਈ ਵੀਰ ਹੁਣ 24-25 ਲੀਟਰ ਆਪਣਾ ਜਿਹੜਾ ਵਾ ਚੋ ਕੇ ਖੜੇ, ਸੂਈ ਸਵਾਈ ਆ ਕਿਹੜੀ ਹੁਣ ਗੱਭਣ ਆ। ਤੇ ਬਾਕੀ ਇਸ ਤਰ੍ਹਾਂ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ, ਫਿਕਸ ਅਡਰ ਦੀ ਆ ਜਿਹੜੀ। ਟਾਈਮ ਹੀ ਜਿਹੜਾ ਇਹਦਾ ਚਵਾਈ ਦਾ ਵੈਸੇ ਹੋ ਗਿਆ ਵਾ, ਸ਼ਾਮ ਦਾ ਟਾਈਮ ਹੋ ਗਿਆ। ਤੇ ਆਹ ਦੇਖ ਸਕਦੇ ਜੇ, ਚੰਗੀ ਸੋਹਣੀ ਤਿਆਰ ਹੋਈ ਆ। ਤੇ ਆਹ ਬੱਚਾ ਚਲੋ ਆ ਗਿਆ ਇਹਦੇ ਮਗਰ। ਇੱਕ ਵਾਰੀ ਥਣ ਤੁਹਾਨੂੰ ਇਹਦੇ ਫਿਰ ਤੋਂ ਦਿਖਾਈਏ ਲਾਗੇ ਤੋਂ।
ਹਰਪ੍ਰੀਤ ਚਵਾਈ ਚੂਈ
ਆ ਦੇਖ ਸਕਦੇ।
ਮੋਟੀ ਮੋਟੀ ਧਾਰ ਆ, ਇਹ ਨਹੀਂ ਵੀ
ਠੀਕ ਆ।
ਰੁਪਈਏ ਲਾਏ ਅਕਸਰ 5 ਰੁਪਈਆਂ ਦੀ ਲਾਈ ਏ।
ਆ ਦੇਖ ਸਕਦੇ, ਬਿਲਕੁਲ ਸਾਫ਼ ਧਾਰ ਆ।
ਕੋਈ ਚੁੰਡੀਆਂ ਨਾਲ ਨਹੀਂ ਥਣ ਫੜਨੇ ਪੈਂਦੇ ਹਰਪ੍ਰੀਤ।
ਹਾਂ, ਬਿਲਕੁਲ ਮੁੱਠ ਦੀ ਚਵਾਈ ਵਾਲਾ ਥਣ।
ਮੁੱਠ ਦੀ ਚਵਾਈ ਵਾਲਾ ਥਣ ਆ।
ਹਜੇ ਇਹਨੇ ਪਸਮ ਨਾ ਆਇਆ, ਹਜੇ ਪਸਮੀ ਨਹੀਂ ਹੈ।
ਅਜੇ ਪਸਮਣਾ ਵੈੜ ਨੇ ਪਸਮ ਪੈਣਾ।
ਹਾਂ, ਦੇਖ ਸਕਦੇ ਉਹਨੇ ਤੇ ਆਪੇ ਹੀ ਪਸਮਨ।
ਮੜੀ ਵਿਖਾ ਦੇ ਮਗਰ।
ਕੋਈ ਨਹੀਂ, ਕੋਈ ਨਹੀਂ। ਆਹ ਦੇਖ ਸਕਦੇ, ਆਹ ਦੇਖ ਸਕਦੇ ਜੀ।
ਥੱਲੇ ਬਹਿ ਜਾ ਹਰਪ੍ਰੀਤ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਇਹਦਾ 1.25 ਲੱਖ ਹੈ।
ਹਾਂਜੀ, ਪੂਰਾ, ਨਾ ਵੱਧ ਨਾ ਘੱਟ?
1.25 ਲੱਖ ਰੁਪਏ। ਹਾਂਜੀ, ਨਾ ਵੱਧ ਨਾ ਕੋਈ ਘੱਟ।
ਕਰਨਾ ਕੋ ਮਾਨਤਾਨ?
ਉਹ ਕੋਈ ਫੋਨ ਤੇ ਕਰ ਲਾਂਗੇ ਜਾਂ ਕੋਈ ਭੈਣ ਭਰਾ ਦਾ ਆਊਗਾ।
ਚਲੋ ਕੋਈ ਵੀਰ ਫੋਨ ਲਾ ਲੇ ਇੱਕ ਵਾਰੀ ਤੇ ਆਪੇ ਮਾਨਤਾਨ ਮੌਕੇ ਤੇ ਹੋ ਜਾਊਗਾ, ਹਨਾ?
ਹਾਂਜੀ ਹਾਂਜੀ, ਹੋ ਜੂ ਹੋ ਜੂ ਹੋ ਜੂ।
ਤੇ ਇੱਕ ਆ ਤੋਕੜ ਗੱਭਣ ਗਾਂ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ, ਇਹ ਹਰਪ੍ਰੀਤ ਜੀ, ਇਹ 3 ਮਹੀਨਿਆਂ ਦੀ ਚੈੱਕ ਪਾਸ ਜੀ।
3 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਮਾੜਾ ਜਿਹਾ ਨਾ ਖੁੱਡੇ ਦਾ 19 ਦਾ ਤੇ 21 ਦਾ ਫਰਕ ਆ।
ਤੇ ਦੁੱਧ ਖੁੱਡਾ ਇਹਦਾ ਇੱਕ ਪਾਸੇ ਥੋੜਾ ਜਿਹਾ ਬੈਠਾ ਵਾ।
ਹਾਂ, ਨਾ ਥੋੜਾ ਜਿਹਾ ਬੈਠਾ ਹੋਵੇ ਤੇ ਗਾਂ ਚੱਲਦੀ ਆ ਹਰਪ੍ਰੀਤ।
ਹਾਂਜੀ,
ਕੱਦ ਬੁੱਤ ਬੜਾ ਜਿਹਨੇ ਸਾਂਭਣੀ ਆ ਵੀਰ ਮਾਨ ਦਾ ਕਮੇਟੀ ਹੁੰਦੀ ਵਧੀਆ।
ਤੋਰੋ ਇੱਕ ਵਾਰੀ ਨੂੰ। ਕੱਦ ਇਹਦਾ ਵੀ ਉਹਦੇ ਜਿੱਡਾ ਹੀ ਹੈਗੀ ਵੱਡੀਆਂ ਗਾਵਾਂ 'ਚ ਹੀ, ਉਹਦੇ ਨਾਲ ਮਾਸਾ ਪੋਟਾ ਤਾਂ ਹੀ ਹੋਊਗੀ।
ਕੱਦ ਉਹਦੇ ਨਾਲੋਂ ਉਂਗਲ ਵੱਡੀ ਹੋਊਗੀ, ਛੋਟੀ ਨਹੀਂ। ਹਾਂ, ਝਾੜੂ ਬੜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ 5 ਕਿਲੋ ਜਾਣ।
ਹੁਣ 5 ਕਿਲੋ। ਸੱਜਰ ਨੇ ਕਿੰਨਾ ਕੁ ਕੱਢਿਆ ਦੁੱਧ?
ਸੱਜਰ ਦਾ ਰਿਕਾਰਡ ਤੇ 20 ਕਿਲੋ ਦਾ ਜੀ।
ਸੱਜਰ ਨੇ ਜਿਹੜਾ ਕਹਿੰਦੇ ਵੀ 20 ਲੀਟਰ ਦੇ ਲਾਗੇ ਦੁੱਧ ਕੱਢਿਆ ਤੇ ਹੁਣ 5 ਕਿਲੋ ਹੀ ਆ। ਖੁੱਡਾ ਇੱਕ ਪਾਸੇ ਥੋੜਾ ਬੈਠਾ ਵਾ, ਹੁਣ ਫਿਰ ਉਸ ਹਿਸਾਬ ਨਾਲ ਮਿਲ ਜਾਣੀ ਆ। ਬਾਕੀ ਕੱਦ ਕਾਠ ਇਹਦਾ ਵੀ ਜਿਹੜਾ ਵਾ ਘੋੜੀਆਂ ਵਰਗਾ ਹੀ ਆ। ਅੱਜ ਲੈ ਆਇਓ ਜੀ।
ਹਰਪ੍ਰੀਤ, ਵੀਡੀਓ ਵਾਲੇ ਵਿਖਾਉਂਦੇ ਨਹੀਂ, ਪਰ ਆਪਣਾ ਦੱਸਣ ਦਾ ਫਰਜ਼ ਬਣਦਾ।
ਹਾਂਜੀ ਹਾਂਜੀ
ਮੁੜ ਕੇ ਜੋ ਕਿਸੇ ਦੇ ਘਰੇ ਜਾ ਕੇ ਉਤਰੀ ਤੇ ਉੱਥੇ ਉਹਦੇ ਨਾਲ ਲੜਾਈ ਝਗੜਾ ਕਰਾਂਗੇ, ਬੁਰੇ ਲੱਗੀਦਾ।
ਹਾਂਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦਾ ਹਰਪ੍ਰੀਤ ਜੀ 25,000।
25,000, 23,000।
ਹਾਂਜੀ, 23,000 ਦੀ ਆਪਾਂ ਦੇ ਦਾਂਗੇ ਤੇ 100 ਰੁਪਈਆ ਛੋਟ ਕਰਾਂਗੇ, 20 ਵਾਲਾ ਨਾ ਫੋਨ ਲਾਵੇ।
ਅੱਛਾ ਜੀ।
ਹਾਂਜੀ,
ਤੇ ਇੱਕ ਵਾਰੀ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਬਾਕੀ ਆਪਣੀ ਚੈੱਕ ਪਾਸ ਕਰਵਾ ਕੇ ਤਸੱਲੀ ਤਸੱਲੀ ਕਰਕੇ ਤੇ ਫਿਰ ਵੇਚ ਚੱਕ ਕੇ ਖੜੋ।
ਸਾਰੇ ਸਾਫ ਆ ਹਰਪ੍ਰੀਤ। ਹਾਂਜੀ ਵੀਰੇ, ਇਹ ਜਿਹੜੀ ਚਵਾਈ ਕਿਹਨੂੰ ਲੱਗੀ ਕਿੱਡੀ ਕਿੱਡੀ ਮੋਟੀ ਬੱਚੀ ਨੂੰ। ਹਾਂ
ਚੈੱਕ ਪਾਸ ਆਪਣੀ ਗੱਡੀ 'ਚ ਲੱਥ ਦੇ ਹੀ ਕਰਵਾਓ।
ਹਾਂਜੀ, ਕਰਾਓ ਕਰਾਓ, ਸਾਡੀ ਤੇ ਕਰਾਈ ਹਰਪ੍ਰੀਤ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ।